ਨਾਮ ਆ ਤੁਹਾਡਾ, ਕੀ ਕਹਿਣਾ?
ਮੇਰਾ ਨਾਮ ਵਰਿਆਮ ਸਿੰਘ ਹੈ।
ਅੱਛਾ।
ਧੋਬੀਆਣਾ ਬਸਤੀ ਵਿੱਚ ਰਹਿਣਾ ਮੈਂ।
ਠੀਕ ਹੈ ਜੀ।
ਇੱਥੇ ਆਏ ਦਿਨ ਜੋ ਬਸਤੀ ਨਹੀਂ ਜਾਉਂਦਾ ਰਹਿਣਾ।
ਅੱਛਾ ਜੀ।
ਸ਼ਰੇਆਮ ਨਸ਼ਾ ਵਿਕਦਾ ਹੈ।
ਠੀਕ ਹੈ ਜੀ।
ਪੁਲਿਸ ਵਾਲੇ ਇੱਥੇ ਨਾਲ ਰਲੇ।
ਅੱਛਾ ਜੀ।
ਇੱਥੇ ਜਿਵੇਂ ਖੰਡ ਵਿਕਦੀ ਹੈ, ਖੰਡ ਵਾਂਗੂ ਵਿਕਦਾ ਨਸ਼ਾ।
ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ?
ਪੁਲਿਸ ਵੱਲੋਂ ਰੋਜ਼ ਰੇਡ ਕੀਂਦੀ। ਉਦੋਂ ਮੈਂ ਐਸਐਸਪੀ ਆਈ, ਐਸਐਸਪੀ ਨੂੰ ਵੀ ਦੱਸੀ ਸੀ ਸਾਰੀ ਗੱਲ। ਕੋਈ ਇੱਥੇ ਨੇ ਖਾਨਾ ਪੂਰਤੀ ਹੁੰਦੀ ਸਾਰੀ।
ਠੀਕ ਹੈ ਜੀ।
ਹੁਣ ਕਹਿੰਦੇ ਸਰਕਾਰ ਸਖਤ ਹੋ ਗਈ ਇਸ ਚੀਜ਼ ਤੇ।
ਸਰਕਾਰ ਜਿੰਨੀ ਮਰਜ਼ੀ ਸਖਤ ਹੋ ਜੇ, ਇੱਥੇ ਜਮਾ ਨਸ਼ਾ ਸ਼ਰੇਆਮ ਵਿਕਦਾ। ਖੁੱਲੇ ਆਮ ਘੁੰਮਦੇ ਆ ਮੁੰਡੇ ਨਸ਼ਾ ਲੈ ਕੇ ਆ ਕੇ ਹੱਥਾਂ 'ਚ ਫੜ ਕੇ ਤੁਰੇ ਫਿਰਦੇ।
ਪੁਲਿਸ ਕਾਰਵਾਈ
ਕਿਹੜਾ ਨਸ਼ਾ ਵਿਕਦਾ ਇੱਥੇ?
ਨਸ਼ਾ ਚਿੱਟਾ ਵਿਕਦਾ ਹੈ, ਜੋ ਚਿੱਟਾ ਤੇ ਕੁਲਚਾ ਦੋਨੇ ਚੀਜ਼ਾਂ ਵਿਕਦੀਆਂ।
ਨਹੀਂ, ਪੁਲਿਸ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਮੈਨੂੰ ਇਹ ਜਣੇ ਚ ਮੇਰੀਆਂ ਚਾਰ ਪੰਜ ਰੀਲਾਂ ਆਈਆਂ, ਮੈਂ ਸ਼ਰੇਆਮ ਕਿਹਾ ਕੋਈ ਨਹੀਂ। ਇੱਥੇ ਮੀਟਿੰਗਾਂ ਵੀ ਹੋਈਆਂ ਨੇ।
ਹੁਣ ਤਾਂ ਘਰ ਵੀ ਢਾਉਣ ਲੱਗੇ ਹੁਣ ਤਾਂ।
ਘਰ ਇੱਥੇ ਕੋਈ ਨਹੀਂ ਕਿਸੇ ਦਾ ਘਾਟ ਆਇਆ ਇੱਥੇ, ਬਸ ਖਾਨਾ ਪੂਰਤੀ ਹੈ।
ਅੱਛਾ, ਇੱਕ ਗੱਲ ਦੱਸੋ।
ਐਸਐਸਪੀ ਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇਹ ਇੱਥੇ ਸ਼ਰੇਆਮ ਵਿਕਦਾ।
ਤੁਸੀਂ ਇੱਕ ਗੱਲ ਦੱਸੋ।
ਸਿਵਲ ਥਾਣੇ 'ਚ ਨਾ ਦੱਸਣ, ਇੱਥੋਂ ਜਿੰਨਾ ਮਰਜ਼ੀ ਫੜ ਲੈਣ।
ਦੇਖੋ ਜੀ, ਇੱਧਰ ਦੇਖੋ।
ਸਿਵਲ ਥਾਣੇ ਦੱਸ ਦੇ ਥੋੜੀ।
ਅੱਛਾ, ਅੱਜ ਡੀਜੀਪੀ ਸਪੈਸ਼ਲ ਆ ਰਿਹਾ ਜਤਿੰਦਰ ਜੈਨ ਸਰਚ ਅਭਿਆਨ।
ਜਤਿੰਦਰ ਜੈਨ ਆ ਰਿਹਾ, ਮੈਂ ਸ਼ਰੇਆਮ ਖੁੱਲ ਕੇ ਗੱਲ ਕਰਾਂਗਾ, ਮੈਨੂੰ ਕਿਸੇ ਦਾ ਡਰ ਨਹੀਂ ਹੈ। ਮੈਂ ਤਾਂ ਜਮਾ ਲਲਕਾਰ ਕੇ ਕਹਿਣਾ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨਸ਼ੇ ਨਾਲ ਤੁਹਾਡੇ?
ਇੱਥੇ ਮੌਤਾਂ, ਇੱਥੇ ਚੌਂਕ 'ਤੇ ਰੋਜ਼ ਲੜਾਈ ਰਹਿੰਦੀ ਹੈ ਇਸੇ ਚੌਂਕ ਦੇ ਵਿੱਚ। ਰੋਜ਼ ਦਾ ਇੱਥੇ ਤਿੰਨ ਚਾਰ ਮੁੰਡੇ ਵੱਢੇ ਵੀ ਹੈ।
ਅੱਛਾ।
ਪਰ ਕੋਈ ਪੁਲਿਸ ਕਾਰਵਾਈ ਨਹੀਂ ਕਰਦੀ।
ਅੱਛਾ, ਪੁਲਿਸ ਖਾਨਾ ਪੂਰਤੀ ਕਰ ਰਹੀ ਹੈ?
ਖਾਨਾ ਪੂਰਤੀ ਕਰਦੀ ਹੈ।
ਸਰਕਾਰ ਕਹਿੰਦੀ ਨਸ਼ਿਆਂ ਦੇ ਖਿਲਾਫ ਯੁੱਧ।
ਸਰਕਾਰ ਜਿੰਨਾ ਮਰਜ਼ੀ, ਇੱਥੇ ਜਮਾ ਨੀ ਨਸ਼ਾ ਖਤਮ ਹੁੰਦਾ, ਇੱਥੇ ਸ਼ਰੇਆਮ ਨਸ਼ਾ ਵਿਕਦਾ।
ਕਾਰਨ ਕੀ ਹੈ, ਕਿਉਂ ਨਹੀਂ ਖਤਮ?
ਕਾਰਨ ਕੀ ਹੈ, ਇੱਥੇ ਪੁਲਿਸ ਰਲੀ ਹੋਈ ਹੈ। ਮੈਂ ਤੁਹਾਨੂੰ ਦੱਸਦਾ, ਮੈਂ ਸਿਵਲ ਥਾਣਾ ਸਾਰਾ ਰਲਿਆ ਹੋਇਆ। ਮੈਂ ਕਿੰਨੀ ਵਾਰੀ ਨਹੀਂ।
ਅੱਜ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ, ਕਿੰਨਾ ਕੁ ਨਸ਼ੇ ਦੇ ਠੱਲ ਪਈ ਹੈ?
ਮੇਰਾ ਜੀ ਨਾਂ ਨਸੀਬ ਕੌਰ ਹੈ। ਪਰਮਿੰਦਰ ਕੌਰ ਪੱਕਾ ਨਾਂ ਹੈ ਤੇ ਊਂ ਵੀ ਕੱਚਾ ਨਾਂ ਨਸੀਬ ਕੌਰ ਹੈ। ਠੱਲ ਤਾਂ ਜੀ ਹਜੇ ਕਾਹਦੀ ਪਈ ਹੈ? ਕੋਈ ਠੱਲ ਨਹੀਂ ਪਈ। ਜਦ ਤੱਕ ਬੰਦ ਨਹੀਂ ਹੁੰਦਾ, ਓਨਾ ਚਿਰ ਕੋਈ ਠੱਲ ਨਹੀਂ। ਆ ਸਾਡਾ ਬਿਆਨ ਹੁਣ ਵੀ ਇਹੀ ਹੈ ਵੀ ਜੇ ਨਾ ਸਾਡੀ ਬਸਤੀ ਚੋਂ ਨਸ਼ਾ ਵਿਕਣੋਂ ਹਟਿਆ, ਅਸੀਂ ਜ਼ਰੂਰ ਦੁਬਾਰਾ ਫੇਰ ਧਰਨਾ ਲਾਵਾਂਗੇ।
ਤੁਸੀਂ ਕਿੰਨੇ ਟਾਈਮ ਧਰਨਾ ਲਾਇਆ ਪਹਿਲਾਂ?
ਅਸੀਂ 11 ਮਹੀਨੇ ਧਰਨਾ ਲਾਇਆ ਜੀ। ਸਾਲ ਇੱਕ ਧਰਨਾ ਰੱਖਿਆ ਪੂਰਾ, ਇੱਕ ਮਹੀਨੇ ਘੱਟ ਸੀਗਾ।
ਧਰਨਾ ਤੁਹਾਡਾ ਚੁਕਾਤਾ ਸੀਗਾ ਕਿ ਤੁਸੀਂ ਆਪ ਛੱਡਿਆ?
ਨਹੀਂ ਜੀ, ਮੈਨੂੰ ਕੋਈ ਧਰਨੇ ਤੇ ਥੋੜੀ ਜਿਹੀ ਪ੍ਰੋਬਲਮ ਆਈ ਸੀਗੀ, ਮੈਨੂੰ ਉੱਥੇ ਥੋੜੀ ਜਿਹੀ ਹਾਰਟ ਦੀ ਪ੍ਰੋਬਲਮ ਆ ਗਈ, ਇਸ ਕਾਰਨ ਮੈਨੂੰ ਉੱਥੋਂ ਉੱਠਣਾ ਪੈ ਗਿਆ।
ਹੁਣ ਨਸ਼ੇ ਦੇ ਕੀ ਹਾਲਾਤ ਨੇ ਮਾਤਾ ਤੁਹਾਡੇ ਇੱਥੇ ਏਰੀਏ ਦੇ ਵਿੱਚ?
ਨਸ਼ਾ ਹਜੇ ਵਿਕਦਾ ਜੀ, ਬਹੁਤ ਵਿਕੀ ਜਾਂਦਾ ਹਜੇ ਵੀ।
ਅੱਛਾ।
ਹਾਂ, ਵਿਕਦਾ ਹੈ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਤੁਹਾਡੇ?
ਮੌਤਾਂ ਸਾਡੇ 30-35 ਮੌਤਾਂ ਹੋ ਗਈਆਂ ਜੀ, ਜਿਹੜੀਆਂ ਮੈਂ ਆਪਦੇ ਹੱਥ ਨਾਲ ਉਹ ਪਲਾਟ ਚੋਂ ਚੁਕਾਈਆਂ।
ਤੁਹਾਡੇ ਪਰਿਵਾਰ ਦੀ ਵੀ ਕਿਸੇ ਮੌਤ ਹੋਈ ਹੈ ਇਸ?
ਸਾਡੇ ਪਰਿਵਾਰ ਦੀ ਤਾਂ ਜੀ ਮਿਹਰਬਾਨੀ ਹੈ, ਕਿਰਪਾ ਹੈ ਤੇ ਪਰ ਉਹ ਵੀ ਪਰਿਵਾਰ ਹੀ ਆ ਸਾਡਾ, ਜਿਨ੍ਹਾਂ ਦੀਆਂ ਹੋ ਗਈਆਂ, ਉਹ ਵੀ ਸਾਡਾ ਪਰਿਵਾਰ ਹੈ।
ਅੱਛਾ, ਰਿਸ਼ਤਿਆਂ ਤੇ ਵੀ ਅਸਰ ਪਿਆ ਮਾਤਾ ਜੀ, ਜਿਵੇਂ ਰਿਸ਼ਤੇ ਨਹੀਂ ਹੁੰਦੇ ਨਸ਼ਾ?
ਨਹੀਂ ਹੁੰਦੇ ਜੀ, ਨਹੀਂ ਹੁੰਦੇ ਰਿਸ਼ਤੇ। ਜੇ ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ, ਨਸ਼ੇ ਖਾਣ ਪੀਣ ਲੱਗ ਗਏ, ਨਾ ਤਾਂ ਸਾਡੀਆਂ ਧੀਆਂ ਦੇ ਰਿਸ਼ਤੇ ਲੈਣੇ ਆ ਤੇ ਨਾ ਹੀ ਸਾਡੇ ਬੱਚਿਆਂ ਨੂੰ ਰਿਸ਼ਤੇ ਹੋਣੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਸਾਨੂੰ ਨਸ਼ਾ ਇੱਥੋਂ ਮੁਕਤ ਹੋਣਾ ਚਾਹੀਦਾ ਹੈ। ਇਕੱਲੇ ਮੇਰੇ ਧੋਬੀਆਣੇ ਚ ਨਹੀਂ, ਸਾਰੇ ਸ਼ਹਿਰ ਚੋਂ ਮੁਕਤ ਹੋਣਾ ਚਾਹੀਦਾ। ਮੁਕਤ ਤਾਂ ਜੀ ਪੁਲਿਸ ਕੰਟਰੋਲ ਕਰੇ, ਸਰਕਾਰ ਕੰਟਰੋਲ ਕਰੇ ਤਾਂ ਤਾਂ ਹੀ ਹੋ ਸਕਦਾ ਹੈ।
ਸਰਕਾਰ ਕਹਿੰਦੀ ਹੁਣ ਸਖਤ ਹੋ ਗਈ, ਅਸੀਂ ਕਹਿੰਦੇ ਸਖਤ ਹੋ ਗਈ ਹੁਣ।
ਕਹਿ ਨਹੀਂ ਸਕਦੇ ਜੀ ਕੁਛ। ਜਦੋਂ ਨਸ਼ਾ, ਸਾਨੂੰ ਤਾਂ ਉਦੋਂ ਸਖਤਾਈ ਦਾ ਪਤਾ ਲੱਗੂਗਾ ਕਿ ਜਦੋਂ ਨਸ਼ਾ ਖਤਮ ਹੋ ਗਿਆ।
ਘਰ ਕੋ ਢਾਉਣ ਲੱਗਿਆ ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ।
ਨਸ਼ੇ ਵਾਲੇ ਢਵਾ ਦੇਣਗੇ ਜੀ, ਨਸ਼ਾ ਵੇਚਣ ਵਾਲੇ ਜਿਹੜੇ ਨਸ਼ਾ ਵੇਚਦੇ ਆ ਉਹ ਢਵਾ ਦੇਣਗੇ ਜਦੋਂ ਹਟਦੇ ਨਹੀਂਗੇ। ਅਗਲਿਆਂ ਦੀਆਂ ਪ੍ਰਾਪਰਟੀਆਂ ਬਣੀਆਂ, ਬਾਹਰ ਪਲਾਟ ਖਰੀਦਿਆ, ਚੰਗੀਆਂ ਗੱਡੀਆਂ ਅਗਲਿਆਂ ਦੇ ਥੱਲੇ। ਔਖਾ ਤਾਂ ਸਾਡੇ ਵਰਗਿਆਂ ਨੂੰ ਆ ਜਿਹੜੇ ਅਸੀਂ ਮਿਰਚਾਂ ਨਾਲ ਆਥਣੇ ਤੜਕੇ ਰੋਟੀ ਰੱਬ ਤੋਂ ਮੰਗਦੇ ਆ ਵੀ ਪ੍ਰਮਾਤਮਾ ਸਾਨੂੰ ਮਿਰਚਾਂ ਨੇ ਰੋਟੀ ਦੇ ਦੀ, ਉਹ ਵੀ ਕਾਫੀ ਆ।
ਕਿੰਨੇ ਕੇ ਬੰਦੇ ਵੇਚਣ ਵਾਲੇ ਤੁਹਾਡੇ ਦੱਸ ਕਿੱਥੇ ਕਿੰਨੇ ਕੇ ਹੋਣ?
ਗਿਣਤੀ ਤੋਂ ਬਾਹਰ ਹੀ ਹੈ ਜੀ,
ਠੀਕ
ਕੋਈ ਕੋਈ ਮਸ਼ਹੂਰ ਵੀ ਹੈ ਜਿਹੜਾ ਵੀ ਆ ਜਾਂਦਾ, ਬਾਹਰ ਆ ਜਾਂਦਾ, ਫਿਰ ਵੇਚਣ ਆ ਜਾਂਦਾ?
ਗਿਣਤੀ ਤੋਂ ਬਾਹਰ ਨਾ। ਮਸ਼ਹੂਰ ਸਾਰਾ ਪੁਲਿਸ ਨੂੰ ਪਤਾ ਹੈ ਜੀ, ਜਿਹੜੇ ਮਸ਼ਹੂਰ ਆ, ਮਸ਼ਹੂਰਾਂ ਦਾ ਵੀ ਪੁਲਿਸ ਨੂੰ ਸਭ ਪਤਾ ਹੈ।
ਠੀਕ ਹੈ ਜੀ, ਧੰਨਵਾਦ।